ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜੋ ਦਿਵਾਨ ਟੋਡਰ ਮੱਲ ਜੀ ਸਨ, ਇਹ ਖਾਨਦਾਨੀ ਰਈਸ ਸਨ। ਪੈਸੇ ਟਕੇ ਦੇ ਮਾਮਲੇ ਵਿੱਚ ਤਾਂ ਇਹਨਾਂ ਕੋਲ ਬਹੁਤ ਜ਼ਿਆਦਾ ਪੈਸਾ ਸੀ, ਪਰ ਇਹਨਾਂ ਦੀ ਪਹੁੰਚ ਸਰਕਾਰੀ ਦਰਬਾਰੇ ਵਿੱਚ ਵੀ ਸੀ। ਇਸ ਕਰਕੇ ਕਹਿੰਦੇ ਹਨ ਕਿ ਸਾਨੂੰ ਜ਼ਮੀਨ ਚਾਹੀਦੀ ਹੈ। ਫਿਰ ਵਜੀਦ ਖਾਨ ਕਹਿੰਦਾ ਹੈ ਕਿ ਚੱਲ ਜੇ ਤੈਨੂੰ ਕੋਈ ਸਰਹੰਦ ਵਿੱਚ ਜ਼ਮੀਨ ਦਿੰਦਾ ਹੈ ਤਾਂ ਤੂੰ ਖਰੀਦ ਲੈ, ਪਰ ਤੈਨੂੰ ਇਸ ਦੀ ਬਹੁਤ ਵੱਡੀ ਕੀਮਤ ਚੁਕਾਉਣੀ ਪਏਗੀ। ਫਿਰ ਦਿਵਾਨ ਟੋਡਰ ਮੱਲ ਜੀ ਬਹੁਤ ਸਾਰੇ ਲੋਕਾਂ ਕੋਲ ਜਾਂਦੇ ਹਨ, ਪਰ ਉਹ ਜ਼ਮੀਨ ਦੇਣ ਤੋਂ ਇਨਕਾਰ ਕਰ ਦਿੰਦੇ ਹਨ। ਫਿਰ ਇੱਥੇ ਇਤਿਹਾਸਕਾਰ ਲਿਖਦੇ ਹਨ ਕਿ ਜਿੱਥੇ ਗੁਰੂ ਘਰ ਜੋਤੀ ਸਰੂਪ ਬਣਿਆ ਹੋਇਆ ਹੈ, ਉਹ ਜ਼ਮੀਨ ਸੀ ਚੌਧਰੀ ਅੱਤੇ ਦੀ, ਤੇ ਦਿਵਾਨ ਟੋਡਰ ਮੱਲ ਜੀ ਉਹਨਾਂ ਕੋਲ ਜਾਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਸਾਨੂੰ ਜ਼ਮੀਨ ਦੇ ਦਿਓ। ਹੁਣ ਇੱਥੇ ਇਤਿਹਾਸਕਾਰਾਂ ਦੇ ਦੋ ਮਤ ਹਨ। ਕਈ ਇਤਿਹਾਸਕਾਰਾਂ ਨੇ ਤਾਂ ਇਹ ਲਿਖਿਆ ਹੈ ਕਿ ਜੋ ਮੋਹਰਾਂ ਦੀ ਮੰਗ ਕੀਤੀ ਸੀ ਉਹ ਚੌਧਰੀ ਅੱਤੇ ਨੇ ਕੀਤੀ ਸੀ, ਪਰ ਬਹੁਤ ਸਾਰੇ ਇਤਿਹਾਸਕਾਰ ਇਹੀ ਲਿਖਦੇ ਹਨ ਕਿ ਉਹ ਮੋਹਰਾਂ ਦੀ ਮੰਗ ਵਜੀਦ ਖਾਨ ਨੇ ਕੀਤੀ ਸੀ। ਹੁਣ ਦੇਖੋ, ਜ਼ਮੀਨ ਖਰੀਦਣ ਤੋਂ ਬਾਅਦ ਵੀ ਇਹ ਕਿੰਨੇ ਜ਼ਿਆਦਾ ਭਾਰੀ ਪਲ ਸੀ ਕਿ Guru Gobind Singh Ji ਦੇ ਲਖਤੇ ਜਿਗਰ ਉਹਨਾਂ ਦੇ ਲਾਲ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਲਹੂ ਲੁਹਾਨ ਹੋ ਕੇ ਜੰਗਲ ਵਿੱਚ ਪਈਆਂ ਸਨ। ਇੱਥੇ ਕੁਝ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ ਕਿ Guru Gobind Singh Ji ਦੇ ਪੁੱਤਰਾਂ ਦੀਆਂ ਦੇਹਾਂ ਦੀ ਰਾਖੀ ਇੱਕ ਸ਼ੇਰ ਨੇ ਕੀਤੀ ਸੀ। ਹੁਣ ਜੋ ਇਹ ਸੇਵਾ ਕੀਤੀ ਸੀ ਦਿਵਾਨ ਟੋਡਰ ਮੱਲ ਨੇ, ਉਹਨਾਂ ਦੇ ਨਾਲ ਹੋਰ ਕੌਣ-ਕੌਣ ਸਨ, ਇਹ ਜਾਣਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਸੇਵਾ ਵਿੱਚ ਸਨ ਦਿਵਾਨ ਟੋਡਰ ਮੱਲ ਜੀ ਆਪ ਤੇ ਉਹਨਾਂ ਦੇ ਭਰਾ ਪਾਖਰ ਮੱਲ, ਬਾਬਾ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੀ ਮਾਤਾ ਤੇ ਉਹਨਾਂ ਦੀ ਪਤਨੀ ਜੀ। ਤੇ ਹੁਣ ਮਾਤਾ ਗੁਜਰ ਕੌਰ ਜੀ ਦਾ ਇਸ਼ਨਾਨ ਕਰਾਇਆ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਾਤਾ ਜੀ ਨੇ ਤੇ ਉਹਨਾਂ ਦੀ ਪਤਨੀ ਨੇ, ਤੇ ਛੋਟੇ ਸਾਹਿਬਜ਼ਾਦਿਆਂ ਦਾ ਇਸ਼ਨਾਨ ਕਰਾਇਆ ਸੀ ਟੋਡਰ ਮੱਲ ਜੀ ਨੇ, ਉਹਨਾਂ ਦੇ ਭਰਾ ਪਾਖਰ ਮੱਲ ਨੇ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ। ਹੁਣ ਦੇਖੋ ਕਿੰਨਾ ਔਖਾ ਸਮਾਂ ਹੋਏਗਾ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਉਸ ਇਸ਼ਨਾਨ ਕਰਾਉਣ ਦੇ ਲਈ ਇਹਨਾਂ ਟੋਡਰ ਮੱਲ ਤੇ ਉਹਨਾਂ ਦੇ ਭਰਾ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਲਿਆਂਦਾ ਹੋਵੇਗਾ, ਕਿਉਂਕਿ ਉਹਨਾਂ ਦੀ ਧੌਣ ਅਲੱਗ ਕਰ ਦਿੱਤੀ ਗਈ ਸੀ ਸਰੀਰ ਤੋਂ ਤੇ ਉਹਨਾਂ ਦੇ ਪੂਰੇ ਸਰੀਰ ਉੱਪਰ ਜ਼ਖਮ ਸਨ, ਲਹੂ ਲੱਗਿਆ ਹੋਇਆ ਸੀ, ਲਾਸ਼ਾਂ ਪਈਆਂ ਹੋਈਆਂ ਸਨ। ਫਿਰ ਇਸ਼ਨਾਨ ਕਰਾਉਣ ਤੋਂ ਬਾਅਦ ਇਤਿਹਾਸਕਾਰ ਲਿਖਦੇ ਹਨ ਕਿ ਜਿੱਥੇ ਗੁਰੂ ਘਰ ਜੋਤੀ ਸਰੂਪ ਬਣਿਆ ਹੋਇਆ ਹੈ, ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ ਤੇ ਦਿਵਾਨ ਟੋਡਰ ਮੱਲ ਜੀ ਨੇ ਆਪਣੇ ਹੱਥਾਂ ਨਾਲ ਉਹਨਾਂ ਨੂੰ ਅਗਨੀ ਭੇਟ ਕੀਤੀ ਸੀ। ਹੁਣ ਜੋ ਇਹ ਲੱਕੜ ਲਿਆਂਦੀ ਗਈ ਸੀ, ਉਹ ਕੋਈ ਆਮ ਲੱਕੜ ਨਹੀਂ ਸੀ। ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨ ਲਈ ਚੰਦਰ ਦੀ ਲੱਕੜ ਮੰਗਵਾਈ ਸੀ ਦਿਵਾਨ ਟੋਡਰ ਮੱਲ ਜੀ ਨੇ, ਤੇ ਬਾਬਾ ਮੋਤੀ ਰਾਮ ਮਹਿਰਾ ਤੇ ਹੋਰ ਸਿੱਖ ਭਾਈਆਂ ਨੇ ਇਹ ਲੱਕੜ ਇਕੱਠੀ ਕੀਤੀ ਸੀ।
ਤੇ ਹੁਣ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਅੰਤਿਮ ਸੰਸਕਾਰ ਦੀ ਤਿਆਰੀ ਹੋ ਰਹੀ ਸੀ ਤੇ ਚਿਖਾ ਉੱਪਰ ਮਾਤਾ ਜੀ ਨੂੰ ਵਿਚਕਾਰ ਰੱਖਿਆ ਗਿਆ ਸੀ ਤੇ ਸਾਹਿਬਜ਼ਾਦਿਆਂ ਨੂੰ ਆਸੇ-ਪਾਸੇ ਰੱਖਿਆ ਗਿਆ ਸੀ ਮਾਤਾ ਗੁਜਰ ਕੌਰ ਜੀ ਦੇ। ਤੇ ਜਦੋਂ Guru Gobind Singh Ji ਦੇ ਲਖਤੇ ਜਿਗਰ ਉਹਨਾਂ ਦੇ ਦਿਲ ਦੇ ਟੁਕੜਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤਾਂ ਉੱਥੇ ਚੰਦ ਕੁ ਲੋਕ ਹੀ ਸਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।